ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। Bijli Aala YouTube channel ਤੇ Facebook page ਦੇਖ ਰਹੇ ਸਾਰੇ ਭੈਣ ਭਰਾਵਾਂ ਦਾ ਹਾਰਦਿਕ ਸਵਾਗਤ ਆ। ਤੇ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਜਿਹੜੇ ਭੈਣ ਭਰਾ ਨਵਾਂ ਘਰ ਪਾਉਣ ਬਾਰੇ ਸੋਚ ਰਹੇ ਆ ਜਾਂ ਨਵਾਂ ਘਰ ਜਿਨ੍ਹਾਂ ਨੇ ਪਾ ਲਿਆ ਤੇ ਬਿਜਲੀ ਫਿਟਿੰਗ ਦਾ ਕੰਮ ਅਜੇ ਰਹਿੰਦਾ, ਉਹਨਾਂ ਲਈ ਇਹ ਵੀਡੀਓ ਬਹੁਤ ਜ਼ਿਆਦਾ ਲਾਹੇਵੰਦ ਹੈ। ਇਸ ਲਈ ਇਸ ਵੀਡੀਓ ਨੂੰ ਵਿਚਾਲੇ ਛੱਡ ਨਾ ਜਾਇਓ, ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਤੇ ਹੁਣ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ।
ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਵੀ ਆਪਣਾ ਬਿਜਲੀ ਫਿਟਿੰਗ ਦਾ ਕੰਮ ਆ, ਆਪਾਂ ਅਕਸਰ ਹੀ ਜਿਹੜੀਆਂ ਬਿਜਲੀ ਦੇ ਸੰਬੰਧੀ ਤੁਹਾਨੂੰ ਆਪਾਂ ਜਾਣਕਾਰੀ ਜਿਵੇਂ ਜਿਵੇਂ ਹੁੰਦੀ ਆਪਾਂ ਅਪਡੇਟ ਕਰਦੇ ਰਹਿੰਦੇ ਆ। ਤੇ ਆਹ ਬਾਈ ਜਿਹੜੀ ਤੁਸੀਂ ਵੀਡੀਓ ਵਿੱਚ ਕੋਠੀ ਦੇਖ ਰਹੇ ਹੋ, ਇਹ ਕੋਠੀ ਦੇ ਵਿੱਚ ਜਿਹੜਾ ਆਪਣਾ ਕੰਮ ਆ ਬਾਈ ਲਗਭਗ ਕੰਪਲੀਟ ਹੋ ਗਿਆ। ਅੱਜ ਆਪਾਂ ਜਿਹੜਾ ਇਹਦਾ ਮੇਨ ਬੋਰਡ ਹੈ, MC ਵਗੈਰਾ ਲਾ ਰਹੇ ਸੀ। ਤੁਹਾਨੂੰ ਪਤਾ ਵੀ ਅਕਸਰ ਹੀ ਜਦੋਂ ਆਪਾਂ ਲਾਉਣੇ ਆ ਜਾਂ DP ਲਾ ਦਿੰਦੇ ਆ ਜਾਂ ਆਈਸੋਲੇਟਰ ਲਾ ਦਿੰਦੇ ਆ ਮੇਨ ਬੋਰਡ ਦੇ ਵਿੱਚ, ਜਾਂ ਆਪਾਂ MCB ਲਾ ਦਿੰਦੇ ਆ, ਜਾਂ ਬਈ ਆਪਾਂ RCCB ਵਗੈਰਾ ਲਾਉਣੇ ਆ।
ਬਿਲਕੁਲ ਜੀ।
ਪਰ ਹੁਣ ਆਪਾਂ ਇਹਦੇ ਵਿੱਚ ਇੱਕ ਨਵੀਂ ਚੀਜ਼ ਲਿਆਂਦੀ ਹੈਗੀ, ਅਪਗ੍ਰੇਡ ਕੀਤਾ ਆਪਾਂ ਕੰਮ ਵੀ ਆਪਾਂ ਨਵੀਂ ਚੀਜ਼ ਲਾਈਏ ਜਿਹਦੇ ਵਿੱਚ ਸਾਰੀਆਂ ਚੀਜ਼ਾਂ ਹੀ ਵੈਲਡ ਹੋਣ ਤੇ ਹਾਂ ਇਕੱਠੀਆਂ ਕੀਤੀਆਂ ਨੇ ਤੇ ਉਹਦੇ ਵਿੱਚ ਹੋਰ ਕੋਈ ਨਵੀਆਂ ਚੀਜ਼ਾਂ ਵੀ ਆ ਬਾਈ।
ਵੀ ਇਕੱਠੀਆਂ ਕੀਤੀਆਂ ਮੈਂ ਹਨਾ, ਅਲੱਗ-ਅਲੱਗ ਲਾਉਣ ਦੀ ਲੋੜ ਨਹੀਂ ਗੀ ਆਪਾਂ ਨੂੰ, ਖਰਚਾ ਵੀ ਬਚ ਜੂਗਾ ਆਪਣਾ ਹਨਾ।
ਹਾਂ, ਅਲੱਗ-ਅਲੱਗ ਲਾਉਣ ਦੀ ਲੋੜ ਨਹੀਂ ਤੇ ਉਹਦੇ ਵਿੱਚ ਹਾਂ ਰੇਟ ਵੀ ਘੱਟ ਹੈ ਤੇ ਨਵੀਆਂ ਚੀਜ਼ਾਂ ਵੀ ਉਹਦੇ ਵਿੱਚ ਐਡ ਨੇ।
ਠੀਕ ਹੈ ਬਈ, ਠੀਕ ਹੈ ਜੀ।
ਵੀਡੀਓ ਬਾਈ ਤੁਸੀਂ ਐਂਡ ਤੱਕ ਦੇਖਿਓ, ਜਾਣਕਾਰੀ ਲਈ ਵੀਡੀਓ ਹੈਗੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਮੇਨ ਆਪਾਂ ਜਿਹੜੀ DP ਲਾ ਦਿੰਦੇ ਹਾਂ, ਜਿਵੇਂ ਤੁਸੀਂ ਆਹ ਵੀਡੀਓ 'ਚ ਦੇਖ ਰਹੇ ਹੋ, ਆਪਾਂ ਅਕਸਰ ਹੀ ਸਾਰੇ ਆ ਲਾਉਣੇ ਆ। ਜਿਵੇਂ ਮੇਰੇ ਕੋਲੇ ਆਈਸੋਲੇਟਰ ਆ, ਇਹ 40 ਐਂਪੀਅਰ ਦਾ ਹੈਗਾ ਇਹ।
ਹਾਂਜੀ, ਠੀਕ ਹੈ ਬਈ। ਇਹ ਆਪਾਂ MCBਆਂ ਤੋਂ ਪਹਿਲਾਂ ਲਾ ਦਿੰਦੇ ਹਾਂ ਵੀ ਸਾਰੀ ਲਾਈਟ ਬੰਦ ਹੋ ਜਾਵੇ ਇਹਦੇ ਨਾਲ।
ਇਹ ਆਪਾਂ ਬਾਈ ਮੇਨ ਤੇ ਲਾ ਦਿੰਦੇ। ਇਹਦਾ ਕੀ ਕੰਮ ਹੁੰਦਾ ਬਾਈ, ਆਪਾਂ ਨਿਊਟਰਲ ਫੇਸ ਇਹਦੇ ਵਿੱਚ ਕੱਸ ਦਿੰਦੇ ਆ।
ਹਾਂਜੀ
ਜਦੋਂ ਆਪਾਂ ਲਾਈਟ ਕੱਟਣੀ ਆ, ਆਪਾਂ ਇਹਨੂੰ ਮੇਨ ਤੋਂ ਕੱਟ ਦਿੰਦੇ ਆ ਲਾਈਟ।
ਹਾਂਜੀ, ਠੀਕ ਹੈ ਜੀ।
ਆਪਣੀ ਜਿਹੜੀ ਲਾਈਟ ਹੈ ਨਿਊਟਰਲ ਫੇਸ ਬਾਈ ਇਹਦੇ ਨਾਲ ਕੱਟਿਆ ਜਾਂਦਾ, ਆਪਣੀ ਸਾਰੀ ਫਿਟਿੰਗ ਆ ਜਿਹੜੀ ਉਹ ਬੰਦ ਹੋ ਜਾਂਦੀ ਹੈ।
ਬਿਲਕੁਲ।
ਇਹ ਦੋ ਤਿੰਨ ਕੈਟਾਗਰੀਆਂ ਦੇ ਵਿੱਚ ਆਉਂਦੀ ਆ, ਜਿਵੇਂ ਆਪਾਂ 32 ਐਂਪੀਅਰ ਦੀ DP ਲੈ ਲਓ, ਆਈਸੋਲੇਟਰ ਵੀ ਕਹਿੰਦੇ, ਆਈਸੋਲੇਟਰ ਵੀ ਆਉਂਦਾ 40 ਦਾ, 63 ਦੀ DP ਵੀ ਆਉਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਕੰਮ ਕੀ ਹੈ ਬਾਈ, ਜੇ ਆਪਾਂ ਮੂਹਰੋਂ ਕੋਈ ਤਾਰ ਜੁੜ ਗਈ ਜਾਂ ਕੋਈ ਉਹ ਨਿਊਟਰਲ ਫੇਸ ਜੁੜ ਗਿਆ ਤਾਂ ਇਹ ਟ੍ਰਿਪ ਨਹੀਂ ਕਰਦੀ ਹੁੰਦੀ।
ਹਾਂਜੀ,
ਇਹਦਾ ਕੰਮ ਕੀ ਹੈ, ਬਸ ਇਹਨੇ ਮੇਨ ਆਪਾਂ ਜਦੋਂ ਕੱਟਾਂਗੇ, ਹਾਂ ਸੁੱਚ ਦਾ ਕੰਮ ਹੈ ਇੱਕ, ਆਪਾਂ ਇਹਨੂੰ ਸੁੱਚ ਕਹਿ ਸਕਦੇ ਹਾਂ ਮੇਨ ਸਵਿਚ ਪੰਜਾਬੀ ਭਾਸ਼ਾ ਦੇ ਵਿੱਚ।
ਸੁੱਚ ਦਾ ਕੰਮ ਹੈ ਇਹਦਾ ਮੇਨ। ਹਾਂ ਬਿਲਕੁਲ
ਉਦੋਂ ਬਾਅਦ ਕੀ ਆ ਗਿਆ ਬਾਈ, ਆਪਣਾ MCB ਸਾਰੇ ਲਾਉਂਦੀ ਆ ਹਨਾ, ਸਾਰਿਆਂ ਨੂੰ ਪਤਾ ਹੀ ਆ।
ਬਿਲਕੁਲ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਬਹੁਤ ਵੀਰਾਂ ਦੇ ਕਮੈਂਟ ਆਈ ਸੀ ਵੀ ਯਾਰ ਤੁਸੀਂ ਜਿਹੜੇ MCB ਲਾਉਣੇ ਆ ਉਹ B category ਦੇ ਲਾਇਆ ਕਰੋ।
ਹੂੰ ਹੂੰ
ਆਪਾਂ ਬਾਈ ਦੁਕਾਨਾਂ ਤੇ ਪੁੱਛਿਆ, ਸਰਚ ਕੀਤਾ, ਕਈ ਦੁਕਾਨਾਂ ਵਾਲੇ ਕਹਿੰਦੇ ਵੀ ਯਾਰ B category ਤਾਂ MCB ਨਹੀਂ ਆਉਂਦੇ ਸਾਨੂੰ।
ਬਿਲਕੁਲ।
ਬਾਈ ਉਹਨਾਂ ਨੇ ਗਧੀ ਗੇੜੇ ਬਹੁਤ ਪਾਇਆ ਸੀ, ਉਹਨਾਂ ਨੂੰ ਬਹੁਤ ਕਿਹਾ ਵੀ ਸਾਨੂੰ ਤੁਸੀਂ B ਦੇ ਲੈ ਕੇ ਦਿਓ। ਜ਼ਿਆਦਾਤਰ ਬਾਜ਼ਾਰ ਦੇ ਵਿੱਚ ਬਾਈ C ਵਾਲੇ ਆਉਂਦੇ ਨੇ, ਪਰ ਆਪਾਂ ਹੀ ਲੀਗਰੈਂਡ ਦੇ MC ਆ ਬਾਈ, ਤੁਸੀਂ ਦੇਖ ਰਹੇ ਹੋ।
ਹਾਂਜੀ ਹਾਂਜੀ। ਹੁਣ ਆਪਾਂ ਨੂੰ ਇਹ ਮਿਲ ਚੁੱਕੇ ਹੈਗੇ।
ਆਪਾਂ ਬਾਈ ਹੁਣ ਇਸ ਤੋਂ ਬਾਅਦ ਜਿੱਥੇ ਵੀ ਲਾਉਣੇ ਆ ਆਪਾਂ B category ਵਾਲੇ ਇਹੀ MCB ਲਾਉਣੇ ਆ, ਆਪਾਂ ਇਹੀ ਲਾਏ ਹੈਗੇ।
ਹਾਂਜੀ ਹਾਂਜੀ,
ਇਹਦਾ ਆਪਾਂ ਨੂੰ ਫਾਇਦਾ ਇਹ ਹੈ ਵੀ ਜਿਹੜੀ ਇਹਦੀ ਟ੍ਰਿਪਿੰਗ ਆ ਬਾਈ ਬਹੁਤ ਜ਼ਿਆਦਾ ਛੇਤੀ ਟ੍ਰਿਪ ਕਰਦਾ ਇਹ।
ਠੀਕ ਹੈ ਬਾਈ।
ਜਦੋਂ ਆਪਣਾ ਮੂਹਰੋਂ ਮੰਨ ਕੇ ਚੱਲੋ ਕਿ ਨਿਊਟਰਲ ਫੇਸ ਜੁੜ ਗਿਆ ਤਾਂ ਇਹ ਟ੍ਰਿਪਿੰਗ ਆ ਜਿਹੜੀ ਬਹੁਤ ਇਹਦੀ ਜ਼ਿਆਦਾ ਟ੍ਰਿਪਿੰਗ ਹੈਗੀ ਆਮ ਨਾਲੋਂ।
ਹਾਂਜੀ ਹਾਂਜੀ, ਬਿਲਕੁਲ। ਠੀਕ ਹੈ ਜੀ।
ਤੇ ਬਾਹਲੇ ਬੰਦੇ ਹੁਣ ਵਿੱਚ ਕਹਿ ਜਾਂਦੇ ਆ, ਜਿਵੇਂ ਤੁਸੀਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਸੀ ਵੀ ਜਿਹੜਾ MCB ਆ ਵੀ ਜੇ ਆਪਣਾ ਹੱਥ ਲੱਗ ਗਿਆ।
ਹਾਂਜੀ। ਹਾਂ ਬਈ, ਉਹ ਵੀ ਮੈਂ ਨਵੀਂ ਗੱਲ ਸੁਣੀ ਹੈਗੀ ਵੀ MCB ਨੂੰ ਆਪਣਾ MCB ਲੱਗਿਆ ਹੋਇਆ ਹੈਗਾ, ਜੇ ਆਪਣਾ ਲਾਈਟ ਨੂੰ ਹੱਥ ਲੱਗ ਗਿਆ ਤਾਂ ਵੀ MCB ਬੰਦ ਹੋ ਜਾਊਗਾ, ਇਹਦੇ ਬਾਰੇ ਚਾਨਣਾ ਪਾਇਓ।
ਹਾਂਜੀ, ਨਹੀਂ ਇਹਦਾ ਬਾਈ ਤੁਹਾਨੂੰ ਦੱਸਦੇ ਆ ਉਹੀ ਵੀ MCB ਬਾਈ ਤੁਸੀਂ ਦੇਖੋ, ਇਹ ਭੁਲੇਖੇ 'ਚ ਕਦੇ ਨਾ ਰਹੋ।
ਹਾਂਜੀ, ਬਿਲਕੁਲ।
ਜਿੱਥੇ ਵੀ ਕਦੇ MCB ਲੱਗਿਆ, MCB ਦਾ ਕੀ ਮਤਲਬ ਹੈ? ਜੇ ਆਪਣਾ ਇਹ ਉਹਦੇ ਹਿਸਾਬ ਨਾਲ ਲੱਗਿਆ ਹੋਇਆ, ਲੋਡ ਦੇ ਹਿਸਾਬ ਨਾਲ, ਜਿਵੇਂ 6 ਦਾ ਹੋ ਗਿਆ, ਜਿਵੇਂ ਮੇਰੇ ਕੋਲ ਆ 10 ਦਾ ਤੁਸੀਂ ਦੇਖ ਰਹੇ ਹੋ, 10 ਵੀ ਲਿਖਿਆ ਹੋਇਆ, 25, 16, 20, 32, 63, 6, ਅਲੱਗ-ਅਲੱਗ ਲੋਡ ਦੇ ਹਿਸਾਬ ਨਾਲ ਆਪਾਂ ਲਾਉਣੇ ਆ ਹਨਾ, ਜਿੱਥੇ ਜਿੰਨਾ ਲੋਡ ਹੈ।
ਠੀਕ ਹੈ ਜੀ। ਹੂੰ ਹੂੰ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਇਹਦਾ ਕੰਮ ਕੀ ਆ ਬਾਈ? ਇਹਦੇ ਦੋ ਹੀ ਕੰਮ ਆ। ਜਿੱਥੇ ਓਵਰਲੋਡ ਹੋ ਗਿਆ, ਵੀ ਛੋਟਾ ਲੱਗਿਆ ਹੋਇਆ, ਉੱਥੇ ਇਹਨੇ ਟ੍ਰਿਪ ਕਰ ਜਾਣਾ।
ਲੋਡ ਵੱਧ ਗਿਆ।
ਹਾਂ, ਆਪਣਾ ਲੋਡ ਮੰਨ ਕੇ ਚੱਲੋ ਵੱਧ, ਆਪਾਂ 6 ਦਾ ਲਾਤਾ, ਮੰਨ ਕੇ ਚੱਲੋ ਗੀਜ਼ਰ ਤੇ ਲਾਤਾ ਆਪਾਂ ਜਾਂ AC ਤੇ ਲਾਤਾ, ਇਹਨੇ ਬਾਈ ਉੱਥੇ ਟ੍ਰਿਪ ਕਰੀ ਜਾਣਾ, ਖੜਨਾ ਨਹੀਂ, ਲਾਈਟ ਆਫ ਹੋ ਜੂ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ। ਜਾਂ ਮੰਨ ਲਓ ਤਾਰ ਜੁੜ ਗਈ।
ਦੂਜਾ ਕੰਮ ਤੁਹਾਨੂੰ ਉਹੀ ਦੱਸਦਾ, ਦੂਜਾ ਕੰਮ ਇਹਦਾ ਇਹ ਹੈ, ਮੰਨ ਕੇ ਚੱਲੋ ਜਿੱਥੇ ਵੀ ਕਿਤੇ ਨਿਊਟਰਲ ਫੇਸ ਜੁੜ ਗਿਆ ਮੂਹਰੇ, ਇਹਦੇ ਜਿਹੜੇ ਸਰਕਟ ਇਹਦੇ ਵਿੱਚ ਕਸਿਆ ਹੋਇਆ, ਤਾਂ ਬਾਈ ਇਹ ਟ੍ਰਿਪ ਕਰ ਜੂ, ਲਾਈਟ ਉੱਡ ਜੂ।
ਹਾਂਜੀ। ਤੇ ਇਹਦੇ ਵਿੱਚ ਸਰਕਟ ਵੀ ਇੱਕ ਆਪਣਾ ਇਕੱਲਾ ਫੇਸ ਤੇ ਹੀ ਲੱਗਣਾ ਇਹ।
ਹਾਂ, ਇਹਦੇ ਵਿੱਚ ਇਕੱਲਾ ਫੇਸ ਇੱਕ ਤਾਰ ਹੀ ਲੱਗੀ ਹੁੰਦੀ ਆ।
ਬਿਲਕੁਲ ਜੀ।
ਉਹੀ ਤੁਹਾਨੂੰ ਦੱਸਦੇ ਆ ਪੰਜਾਬੀ ਦੇ ਵਿੱਚ ਵੀ ਕਈ ਬੰਦੇ ਇਹ ਵਹਿਮ ਪਾਲ ਲੈਂਦੇ ਵੀ ਆਪਣੇ ਤਾਂ MCB ਲੱਗਿਆ ਹੋਇਆ, ਵੀ ਜੇ ਮੰਨ ਕੇ ਚਲੋ ਆਪਣਾ ਹੱਥ ਲੱਗ ਗਿਆ ਵੀ ਆਪਣੀ ਜਿਹੜੀ ਲਾਈਟ ਆ ਉਹ ਉੱਡ ਜੂ, ਵੀ ਲਾਈਟ ਟ੍ਰਿਪ ਹੋ ਜੂ, ਲਾਈਟ ਭੱਗ ਜੂ, ਹਾਂ, ਪਰ ਬਈ ਇਹ ਤੁਸੀਂ ਭੁਲੇਖਾ ਕੱਢ ਦਿਓ।
ਵੀ ਜਾਨੀ ਨੁਕਸਾਨ ਹੋਣੋਂ ਬਚ ਜੂਗਾ। ਉਹਦੇ ਲਈ RCC ਵੀ ਆਉਂਦਾ।
ਉਹਦੇ ਵਾਸਤੇ ਜਿਹੜਾ ਆਪਾਂ ਸਿਸਟਮ ਲਿਆਂਦਾ ਜਾਂ ਇੱਕ RCC ਵਗੈਰਾ ਜਿਹੜਾ ਆਪਾਂ ਲੱਗਦਾ ਜਾਂ ਤਾਂ ਆਪਾਂ ਉਹ ਲਾ ਸਕਦੇ ਹਾਂ, ਅਰਥ ਲੀਕੇਜ ਵਗੈਰਾ ਲਾ ਸਕਦੇ ਹਾਂ ਜੇ ਆਪਣਾ ਅਰਥ ਕਰਿਆ ਹੋਇਆ।
ਹਾਂ ਹਾਂ, RCC ਵੀ ਆਉਂਦਾ। ਹਾਂਜੀ। ਪਰ ਉਹਨਾਂ ਨਾਲ ਵੀ ਅਰਥ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਮੈਂ ਤੁਹਾਨੂੰ ਉਹੀ ਦੱਸ ਦੇਣਾ ਬਾਈ, ਜੇ ਆਪਣਾ ਅਰਥ ਕਰਿਆ ਹੋਇਆ ਤਾਂ ਆਪਾਂ ਅਰਥ ਲੀਕੇਜ ਲਾ ਸਕਦੇ ਹਾਂ।
ਹਾਂਜੀ। ਬਿਲਕੁਲ।
ਪਰ ਤੁਸੀਂ ਇਹਤੇ ਨਿਰਭਰ ਨਾ ਰਹੋ ਵੀ ਜੇ ਆਪਣਾ MCB ਲੱਗਿਆ ਹੋਇਆ ਵੀ ਆਪਾਂ ਹੱਥ ਲਾ ਲਿਆ ਵੀ ਆਪਾਂ ਬਚ ਜਾਂਗੇ, ਕਿਉਂਕਿ ਬਾਈ ਇਹਨੇ ਟ੍ਰਿਪ ਨਹੀਂ ਕਰਨਾ।
ਹੂੰ ਹੂੰ।
ਇਹ ਟ੍ਰਿਪ ਉਦੋਂ ਹੀ ਕਰੂ ਜਦੋਂ ਲੋਡ ਵੱਧ ਹੋਊ, ਇਹਦੇ ਉੱਤੇ ਪੈ ਗਿਆ, ਛੋਟਾ ਲੱਗਿਆ ਹੋਇਆ, ਜਾਂ ਔਨ the support ਬਾਈ ਮੂਹਰੋਂ ਆਪਣੀ ਜਿਹੜਾ ਨਿਊਟਰਲ ਫੇਸ ਆ ਉਹ ਜੁੜ ਗਿਆ ਤਾਂ ਟ੍ਰਿਪ ਕਰੂ।
ਹੂੰ ਹੂੰ।
ਤਾਂ ਕਰਕੇ ਤੁਸੀਂ ਜਿਹੜਾ ਇਹ ਵਹਿਮ ਮਨ ਚੋਂ ਕੱਢ ਲਓ।
ਹੂੰ ਹੂੰ।
ਕਈ ਵਾਰੀ ਆਪਣੇ ਬਾਈ ਬਹੁਤ ਜਾਨੀ ਨੁਕਸਾਨ ਹੋਇਆ ਇਸ ਤਰ੍ਹਾਂ, ਆਪਾਂ ਨਾਲ ਦੇਖਿਆ ਹਨਾ, ਅਕਸਰ ਹੀ ਦੇਖਦੇ ਹਾਂ ਵੀ ਉਹ ਫਲਾਨਾ ਬੰਦਾ ਨਾਲ ਲੱਗ ਗਿਆ ਲਾਈਟ ਦੇ। ਉਹਦਾ ਮੇਨ ਕਾਰਨ ਇਹੀ ਹੁੰਦਾ, ਅਗਲਾ ਕਹਿੰਦਾ ਯਾਰ ਕਈ ਵਾਰੀ ਕੀ ਹੁੰਦਾ, ਆਪਾਂ ਇਹਨੂੰ ਆਫ ਕਰ ਦਿੰਦੇ ਹਾਂ, ਆਪਣਾ ਫੇਸ ਡਾਇਰੈਕਟ ਹੁੰਦਾ, ਕਿਉਂਕਿ ਇਹਦੇ ਵਿੱਚ ਸਿੰਗਲ ਤਾਰ ਹੀ ਲੱਗਣੀ ਹੈ ਇਨਪੁੱਟ ਆਊਟਪੁੱਟ, ਚਾਹੇ ਤੁਸੀਂ ਫੇਸ ਲਾ ਲਓ ਚਾਹੇ ਨਿਊਟਰਲ ਲਾ ਲਓ।
ਹਾਂਜੀ ਹਾਂਜੀ। ਹਾਂਜੀ। ਹੂੰ ਹੂੰ।
ਪਰ ਜਿਹੜੀ ਥਿਉਰੀ ਆ ਉਹ ਕਹਿੰਦੀ ਹੈ ਵੀ ਇਹਦੇ ਵਿੱਚ ਦੀ ਫੇਸ ਜਾਣਾ ਚਾਹੀਦਾ।
ਬਿਲਕੁਲ।
ਜਦੋਂ ਆਪਣਾ ਪਿੱਛੋਂ ਫੇਸ ਉਲਟ ਹੋ ਗਿਆ, ਆਪਣਾ ਫੇਸ ਡਾਇਰੈਕਟ ਹੋ ਗਿਆ ਬਾਈ, ਆਪਾਂ ਇਹਨੂੰ ਇਕੱਲੇ ਨੂੰ ਕੱਟਤਾ, ਇਹਨੇ ਬਾਈ ਨਿਊਟਰਲ ਕੱਟ ਦੇਣੀ ਹੈ ਤੇ ਆਪਣਾ ਫੇਸ ਆ ਜਿਹੜਾ ਸਾਰੀਆਂ ਤਾਰਾਂ 'ਚ ਆ ਜਾਣਾ, ਜਿੱਥੇ ਆਪਾਂ ਨੂੰ ਕਰੰਟ ਲੱਗਣ ਦੇ ਚਾਂਸ ਜੇ 70% ਦੀ ਥਾਂ ਤੇ 100 ਹੋ ਜਾਣੇ ਆ, ਵੱਧ ਜਾਂਦੇ ਆ।
ਇਹਦੇ ਵਿੱਚ ਨਿਊਟਰਲ ਰਹਿ ਜਾਣਾ। ਹਾਂਜੀ। ਬਿਲਕੁਲ। ਵਧ ਜਾਂਦੇ ਆ। ਹੂੰ ਹੂੰ।
ਉਹਦੇ ਵਾਸਤੇ ਜਿਵੇਂ ਤੁਹਾਨੂੰ ਆਪਾਂ ਦੱਸ ਕੇ ਹਟੇ ਹਾਂ, ਆਪਾਂ ਜਿਹੜੀ ਨਵੀਂ ਚੀਜ਼ ਲੈ ਕੇ ਆਏ ਆ ਉਹ ਬਾਈ ਆਹ ਹੈਗਾ ਸਿਸਟਮ।
ਬਿਲਕੁਲ ਬਾਈ, ਨੇੜਿਓਂ ਦਿਖਾ ਦਈਏ ਇਹਨੂੰ ਆਪਾਂ।
ਆਹ ਦੇਖ ਲਓ ਬਾਈ, ਇਹਦੇ 'ਚ ਕੀ ਆ, ਇਹ 4 ਪੋਲ ਆ ਬਾਈ।
ਤੇ
ਆ ਦੇਖੋ, MCB ਬਕਸੇ ਦੇ ਵਿੱਚ ਹੀ ਲੱਗ ਜਾਣਾ ਇਹਨੇ।
ਹਾਂ, ਠੀਕ ਹੈ ਜੀ।
ਇਹਦੇ ਵਾਸਤੇ ਆਪਾਂ ਨੂੰ ਕੋਈ ਵੱਖਰਾ ਬਕਸਾ ਲਾਉਣ ਦੀ ਜਾਂ ਕੋਈ ਵੱਖਰਾ ਬਾਹਲਾ ਵੱਡਾ ਲੰਮਾ ਚੌੜਾ ਸਿਸਟਮ ਨਹੀਂ ਕਰਨਾ ਪੈਂਦਾ।
ਠੀਕ ਹੈ ਜੀ।
ਬਾਕੀ ਇਹਦਾ ਰੇਟ ਵੀ ਕੋਈ ਬਾਹਲਾ ਨਹੀਂ ਹੈਗਾ।
ਠੀਕ ਹੈ।
ਆਨਲਾਈਨ ਬਾਈ ਆਪਾਂ ਮੰਗਾਇਆ ਇਹ, ਤੇ ਸਮਾਰਟ ਹੈਗਾ, ਛੋਟਾ ਜਿਹਾ ਹੈਗਾ, ਕੋਈ ਬਾਹਲਾ ਵੱਡਾ ਨਹੀਂ, ਤੁਹਾਨੂੰ ਤੁਸੀਂ ਦੇਖ ਹੀ ਲਿਆ ਹਨਾ ਵੀਡੀਓ ਦੇ ਵਿੱਚ।
ਠੀਕ ਹੈ ਜੀ। ਬਿਲਕੁਲ ਬਿਲਕੁਲ ਵੀਰੇ।
ਕੋਈ ਤਾਰਾਂ ਲਾਉਣ ਦਾ ਬਾਹਲਾ ਲੰਮਾ ਚੌੜਾ ਪ੍ਰੋਸੈਸ ਨਹੀਂ, ਇੱਥੇ ਉੱਪਰ ਲੱਗ ਜਾਂਦੀਆਂ ਨੇ ਪੋਰਟ 'ਚ ਤਿੰਨ ਤਾਰਾਂ ਤੇ ਦੋ ਥੱਲੇ ਲੱਗ ਜਾਂਦੀਆਂ ਨੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਬਾਈ ਹੁਣ ਇਹਦਾ ਮੇਨ ਕੀ ਹੈ, ਇਹਨੂੰ ਬੋਲਦੇ ਆ RCBO ਆ, ਤੁਸੀਂ ਉੱਪਰ ਦੇਖ ਹੀ ਲਿਆ ਹਨਾ ਲਿਖਿਆ ਹੋਇਆ, RCBO ਲਿਖਿਆ ਹੋਇਆ ਇਹਦੇ ਉੱਪਰ।
ਹਾਂਜੀ ਬਾਈ, ਇੱਕ ਮਿੰਟ ਨੇੜੇ ਦਿਖਾ ਦਈਏ। ਹਾਂਜੀ ਹਾਂਜੀ, RCBO।
ਇਹ 63 ਐਂਪੀਅਰ ਦਾ ਬਾਈ।
ਠੀਕ ਹੈ ਜੀ।
ਤੇ ਜਿਹੜਾ ਇਹਦੇ ਨਾਲ ਵਾਲਾ ਸਿਸਟਮ ਆਗਾ, ਇਹਨੂੰ ਬਾਈ ਇਹ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ, SPD ਬੋਲਦੇ ਆ ਇਹਨੂੰ।
ਹਾਂਜੀ, ਠੀਕ ਹੈ ਬਾਈ।
ਇਹਦੇ ਤੁਸੀਂ ਦੇਖਿਆ ਹੋਣਾ ਇੱਕ RCBO ਪਾ ਕੇ ਨਾਲ ਪਲੱਸ ਪਾ ਕੇ SPD ਲਿਖਿਆ ਹੋਣਾ।
SPD ਲੱਗਿਆ। ਹਾਂਜੀ ਹਾਂਜੀ,
ਇਹਦਾ ਮਤਲਬ ਕੀ ਆ ਬਾਈ, ਇਹ ਅਲੱਗ ਦੋ ਡਿਵਾਈਸਾਂ ਨੇ ਅਲੱਗ-ਅਲੱਗ, ਵੀ ਜਿਵੇਂ ਆਪਾਂ ਇਹਨੂੰ ਉੱਥੋਂ ਵਿਚਾਲੋਂ ਕੱਟ ਗਿਆ, ਦੋ ਅੱਡ ਹੋ ਜਾਣਗੀਆਂ।
ਠੀਕ ਹੈ, ਠੀਕ ਹੈ ਜੀ।
ਹੋਰ ਕੰਪਨੀ ਨੇ ਅਲੱਗ-ਅਲੱਗ ਆਉਂਦੀਆਂ ਨੇ, ਪਰ ਜਿਹੜੀ ਇਹ ਕੰਪਨੀ ਹੈ ਇਹਦੇ ਉਹਨਾਂ ਨੇ ਦੇਖੋ ਆਪਣਾ ਕਿੰਨਾ ਫਾਇਦਾ ਕਰਤਾ ਵੀ ਆਪਾਂ ਨੂੰ ਜਿਹੜਾ ਕੰਬਾਈਨਡ ਹੀ ਕਰਤਾ, ਇਕੱਠੇ ਹੀ ਕਰਤਾ।
ਬਿਲਕੁਲ, ਵੀ ਇਕੱਠੀਆਂ ਹੀ ਦੇਤੀਆਂ। ਬਿਲਕੁਲ,
ਤੇ ਹੁਣ ਜੇ ਆਪਾਂ ਤੁਹਾਨੂੰ ਇਹਦੇ ਫਾਇਦੇ ਗਿਣਾ ਦਈਏ, ਫਾਇਦੇ ਇਹਦੇ ਇੰਨੇ ਆ ਵੀ ਤੁਸੀਂ ਹੈਰਾਨ ਹੋ ਜਾਓਗੇ। ਪਹਿਲੀ ਗੱਲ ਤਾਂ ਬਾਈ ਆਪਣਾ ਜਾਨੀ ਨੁਕਸਾਨ ਨਹੀਂ ਹੁੰਦਾ ਇਹਦੇ ਨਾਲ।
ਠੀਕ ਹੈ। ਇੱਕ ਚੀਜ਼ ਬਾਈ ਹੋਰ, ਇਹਨਾਂ ਨੇ ਆ ਜਿਹੜੀ DP ਦੇਤੀ, ਇਹ ਵੀ ਵਿੱਚ ਹੀ ਆ ਗਈ, ਹੁਣ ਆਪਾਂ ਨੂੰ DP ਵੀ ਨਹੀਂ ਅਲੱਗ ਲਾਉਣ ਦੀ ਲੋੜ ਹਨਾ।
ਮੈਂ ਤੁਹਾਨੂੰ ਉਹੀ ਦੱਸਦਾ ਬਾਈ ਵੀ ਫਾਇਦੇ ਤੁਹਾਨੂੰ ਉਹੀ ਗਿਣਾਉਣਾ। ਪਹਿਲੀ ਗੱਲ ਤਾਂ ਦੇਖੋ ਆਪਾਂ ਨੂੰ ਮੇਨ ਸੁੱਚ ਲਾਉਣ ਦੀ ਲੋੜ ਨਹੀਂ, DP ਦਾ ਕੰਮ ਕਰ ਦੂ, ਇੱਥੋਂ ਆਫ ਹੋ ਜੂਗਾ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ, ਠੀਕ ਹੈ ਜੀ।
ਉਦੋਂ ਬਾਅਦ ਮੰਨ ਕੇ ਚੱਲੋ ਜੇ ਕਿਤੇ ਆਪਣੇ ਕੋਈ ਤਾਰ ਜੁੜਦੀ ਹੈ, ਆਪਣਾ ਜਿਹੜਾ ਕਰੰਟ ਹੈ ਵੀ ਲੀਕ ਹੋ ਰਿਹਾ ਕਿਤੇ, ਆਪਣੀ ਕੋਈ ਕੱਪੜੇ ਧੋਣ ਵਾਲੀ ਮਸ਼ੀਨ ਹੋ ਗਈ ਜਾਂ ਮੋਟਰ ਸ਼ਾਂਟ ਹੈ, ਤੇ ਬਾਈ ਇਹਨੇ ਨਾਲ ਦੀ ਨਾਲ ਟ੍ਰਿਪ ਕਰ ਜਾਣਾ।
ਹਾਂਜੀ ਹਾਂਜੀ, ਹੂੰ ਹੂੰ ਹੂੰ, ਹਾਂਜੀ।
ਆਹ ਦੇਖੋ ਤੁਹਾਨੂੰ ਇੱਥੇ ਬਟਨ ਦੱਬ ਕੇ ਆਪਾਂ ਜੇ ਦਿਖਾਵਾਂਗੇ, ਹੁਣ ਆਪਣਾ ਲਾਇਆ ਨਹੀਂ ਹੋਇਆ, ਸਪਲਾਈ ਨਹੀਂ ਦਿੱਤੀ, ਜਦੋਂ ਆਪਾਂ ਸਪਲਾਈ ਦੇਵਾਂਗੇ ਤਾਂ ਬਾਈ ਇਹ ਟ੍ਰਿਪ ਹੋ ਜੂ।
ਹਾਂ, ਇਹ ਮਤਲਬ ਜਦੋਂ ਤੇ ਕਰੰਟ ਤੇ ਲੱਗੀ ਹੋਈ ਉਦੋਂ। ਹਾਂਜੀ,
ਜਿਹੜਾ ਆਹ ਬਟਨ ਆ ਇਹਦਾ ਬਾਹਰ ਆ ਜਾਂਦਾ ਬਲੂ ਜਿਹਾ ਬਟਨ।
ਬਿਲਕੁਲ, ਠੀਕ ਹੈ ਜੀ,
ਜਿੰਨਾ ਚਿਰ ਤੁਸੀਂ ਜਾ ਕੇ ਇਹਨੂੰ ਪੁਸ਼ ਨਹੀਂ ਕਰਦੇ ਦੁਬਾਰੇ, ਬਾਈ ਆਪਣੀ ਇਹ DP on ਨਹੀਂ ਹੁੰਦੀ, ਆਪਣੀ ਸਪਲਾਈ ਨਹੀਂ ਚੱਲਦੀ।
ਠੀਕ ਹੈ ਜੀ, ਠੀਕ ਹੈ,
ਵੀ ਪਹਿਲਾਂ ਆਪਾਂ ਨੂੰ ਫਾਲਟ ਆ ਜਿਹੜਾ ਉਹ ਕੱਢਣਾ ਪਊਗਾ।
ਬਿਲਕੁਲ,
ਉਸ ਤੋਂ ਬਾਅਦ ਕੀ ਚੱਕਰ ਆ ਬਾਈ, ਜਿੱਥੇ ਆਪਣਾ ਅਰਥ ਕਰਿਆ ਹੋਇਆ ਉਹਦੇ ਨਾਲ ਇਹਦੇ ਬਹੁਤ ਫਾਇਦੇ ਆ।
ਹਾਂਜੀ, ਠੀਕ ਹੈ ਜੀ।
ਜਿੱਥੇ ਕਿਤੇ ਅਰਥ ਕਰਿਆ ਹੋਇਆ ਮਾੜੀ ਜਿਹੀ ਵੀ ਕਿਤੇ ਆਪਣੀ ਵੋਲਟੇਜ ਮੰਨ ਕੇ ਚੱਲੋ ਵੱਧ ਆ ਗਈ, ਜਿਵੇਂ ਹੁਣ ਅਕਸਰ ਹੀ ਆਪਾਂ ਦੇਖਦੇ ਹਾਂ,
ਹਾਂ, ਜਿਹੜਾ SPD ਦਾ ਕੰਮ ਆ ਉਹ ਵੀ ਦੱਸ ਦਿਓ ਬਾਈ।
ਉਹੀ ਦੱਸਦਾ ਬਾਈ, ਜਿੱਥੇ ਕਿਤੇ ਆਪਣੀ ਵੋਲਟੇਜ ਜ਼ਿਆਦਾ ਆ ਜਾਂਦੀ ਹੈ, RCCB ਜਿਹੜਾ ਉੱਥੇ ਆਪਣਾ ਜਿੱਥੇ ਕਿਤੇ ਹੱਥ ਲੱਗਦਾ ਉਹ ਟ੍ਰਿਪ ਕਰ ਜੂ, ਠੀਕ ਆ, ਉਹਦਾ ਵੀ ਫਾਇਦਾ ਹੈਗਾ, ਪਰ ਇਹ ਚੀਜ਼ ਉਹਦੇ ਨਾਲੋਂ ਅਲੱਗ ਹੈ।
ਹਾਂਜੀ ਹਾਂਜੀ, ਬਿਲਕੁਲ। ਇਹ ਉੱਪਰ ਦੀ ਆ ਗਈ।
ਹਾਂ, ਉੱਪਰ ਦੀ ਆ ਗਏ ਬਈ, ਇਹਦੇ ਸਾਰੇ ਕੰਮ ਆ ਗਏ।
ਠੀਕ ਹੈ ਜੀ।
ਇਹਦੇ 'ਚ ਕੀ ਆ, ਜੇ ਵੋਲਟੇਜ ਜ਼ਿਆਦਾ ਆ ਗਈ, ਜਿਵੇਂ ਕਈ ਵਾਰ ਆਪਾਂ ਦੇਖਦੇ ਹਾਂ 11,000 ਆ ਗਈ ਜਾਂ 500 ਆ ਗਈ, ਕਿਉਂ ਉਹ ਬਈ ਕੁਝ ਮਿਲੀਅਨ ਸਕਿੰਟਾਂ ਦੇ ਹਿਸਾਬ ਨਾਲ ਆਉਂਦੀ ਹੈ, ਉੱਥੇ ਬਾਈ ਨਾਲ ਦੀ ਨਾਲ ਇਹ ਟ੍ਰਿਪ ਕਰ ਜੂ।
ਹਾਂਜੀ ਹਾਂਜੀ, ਬਿਲਕੁਲ,
ਤੇ ਵੱਡੀ ਗੱਲ ਰਹੀ ਜਿਹੜਾ SPD ਦਾ ਮੇਨ ਕੰਮ ਕੀ ਹੈ, ਜਿਵੇਂ ਹੁਣ ਆਪਣੀ ਮੌਸਮ ਖਰਾਬ ਹੋ ਜਾਂਦਾ ਬਾਈ, ਬਿਜਲੀ ਲਸ਼ਕਣ ਲੱਗ ਜਾਂਦੀ ਹੈ ਹਨਾ, ਉਦੋਂ ਜਿਹੜੀ ਬਿਜਲੀ ਆ ਉਹ ਜਿਹੜੀਆਂ ਆਪਣੀਆਂ ਤਾਰਾਂ ਹੁੰਦੀਆਂ ਨੇ, ਜਿਵੇਂ ਤਾਰਾਂ ਜਾ ਰਹੀਆਂ ਨੇ, ਤਾਰਾਂ ਦੇ ਨਾਲ ਬਾਈ ਉਹ ਕੁਝ ਸਕਿੰਟਾਂ ਤੋਂ ਵੀ ਘੱਟ ਮਿਲੀਅਨ ਦੇ ਹਿਸਾਬ ਨਾਲ ਟਕਰਾਉਂਦੀ ਹੈ।
ਠੀਕ ਹੈ ਜੀ। ਹਾਂਜੀ, ਮੌਸਮ ਖਰਾਬ। ਹਾਂਜੀ ਹਾਂਜੀ, ਬਿਲਕੁਲ। ਹਾਂ, ਜਿਵੇਂ ਆਹ ਤਾਰਾਂ ਜਾਂਦੀਆਂ ਹਨਾ। ਹਾਂਜੀ ਹਾਂਜੀ, ਬਿਲਕੁਲ।
ਟਕਰਾਉਣ ਦੇ ਨਾਲ ਕੀ ਹੁੰਦਾ, ਜਿਹੜੇ ਆਪਣਾ ਸਿਸਟਮ ਹੁੰਦਾ ਘਰਾਂ ਦੇ ਵਿੱਚ, ਅਕਸਰ ਹੀ ਅਸੀਂ ਦੇਖਦੇ ਹਾਂ, ਮਿਸਤਰੀ ਭਰਾਵਾਂ ਨੂੰ ਪਤਾ ਹੀ ਹੈ, ਕਹਿੰਦਾ ਯਾਰ ਸਾਡੀ ਸੁੱਚ ਬੰਦ ਸੀ, ਜਦੋਂ ਮੌਸਮ ਖਰਾਬ ਹੋ ਗਿਆ ਬਾਈ ਸਾਡੀ ਲਾਈਟਾਂ ਜਿਹੀਆਂ ਡਿੱਗ ਪਈਆਂ, ਬਾਹਰ ਆ ਗਈਆਂ, ਕੰਸੀਲਡਾਂ ਜਾਂ ਬਾਈ ਢੱਕਣ 'ਚ ਕਾਲੇ ਹੋ ਜਾਂਦੇ ਆ।
ਘਰਾਂ ਦੇ ਵਿੱਚ ਲਾਈਟ ਜਾਂਦੀ ਹੈ। ਹਾਂਜੀ ਹਾਂਜੀ, ਹਾਂ, ਆਹ ਕੰਸੀਲਡ ਹੈਗੀਆਂ। ਬਿਲਕੁਲ,
ਉਹਦੇ 'ਚ ਕੀ ਆ ਬਾਈ, ਇਹਨੇ ਕੀ ਕਰਨਾ, ਜਦੋਂ ਮਾੜਾ ਜਿਹਾ ਬਿਜਲੀ ਦਾ ਆਪਣਾ ਕੁਝ ਮਿਲੀਅਨ ਦੇ ਹਿਸਾਬ ਨਾਲ ਆਪਣੀ ਲਾਈਟ ਵੱਧ ਗਈ, ਆਪਣੀ ਤਾਰ ਤੇ ਇਫੈਕਟ ਪਿਆ ਬਾਈ, ਇਹਨੇ ਨਾਲ ਦੀ ਨਾਲ ਜਿਹੜੀ ਲਾਈਟ ਆ ਉਹ ਆਪਣੀ ਮਕਾਨ ਦੀ ਕੱਟ ਦੇਣੀ ਆ, ਨਿਊਟਰਲ ਫੇਜ਼ ਸਾਰਾ ਕੁਝ ਬਾਈ ਕੱਟਿਆ ਜਾਊ ਆਪਣਾ।
ਵੀ ਲਾਈਟ ਵੱਧ ਗਈ, 500 1000 ਵੋਲਟ ਆ ਗਈ। ਹਾਂ, ਬਿਲਕੁਲ, ਠੀਕ ਹੈ ਜੀ।
ਉਸ ਵਾਸਤੇ ਬਾਈ ਇਹਦਾ ਆਪਾਂ ਨੂੰ ਬਹੁਤ ਫਾਇਦਾ। ਇਸ ਕਰਕੇ ਵੀ ਦੇਖੋ ਪਹਿਲਾ ਫਾਇਦਾ ਇਹ ਹੋ ਗਿਆ ਵੀ ਜਿੱਥੇ ਵੀ ਕਿਤੇ ਆਪਣਾ ਕੋਈ ਹੱਥ ਵਗੈਰਾ ਲੱਗਦਾ ਤਾਂ ਟ੍ਰਿਪ ਹੋ ਗਿਆ।
ਹੂੰ,
ਜੇ ਕੋਈ ਬਿਜਲੀ ਦਾ ਕਿਤੇ ਆਪਾਂ ਨੂੰ ਸਮਾਨੀ ਦਾ ਲੱਗਦਾ ਵੀ ਆਪਣੀ ਤਾਰ ਤੇ ਕੋਈ ਸ਼ਾਰਟ ਹੁੰਦਾ ਬਾਈ, ਨਾਲ ਦੀ ਨਾਲ ਤਾਂ ਇਹਨੇ ਡਿੱਗ ਪੈਣਾ, ਤੇ ਵੋਲਟੇਜ ਵੱਧ ਆ ਗਈ ਤਾਂ ਡਿੱਗ ਪੈਣਾ।
ਉਹ ਠੀਕ ਹੈ ਜੀ। ਹੂੰ ਹੂੰ,
ਬਾਕੀ ਸਿਰੇ ਜਦੋਂ ਆਪਣਾ ਅਰਥ ਕਰਿਆ ਹੋਇਆ, ਅਰਥ ਵਾਲੀ ਵਾਇਰ ਵੀ ਇਹਦੇ ਵਿੱਚ ਲੱਗ ਜਾਂਦੀ ਹੈ, ਅਰਥ ਲੀਕੇਜ ਲਾਉਣ ਦੀ ਵੀ ਲੋੜ ਨਹੀਂ, ਉਹ ਵੀ ਸਿਸਟਮ ਇਹਦੇ ਵਿੱਚ ਹੀ ਆ ਗਿਆ।
ਠੀਕ ਹੈ ਜੀ। ਵਿੱਚ ਹੀ ਆ ਗਿਆ।
ਇਸ ਤੇ ਬਾਕੀ ਚੌਥਾ ਕੰਮ ਇਹਦਾ DP ਦਾ ਆ ਗਿਆ, ਵੀ ਆਪਾਂ ਜਿਹੜੀ ਲਾਈਟ ਆ ਬਾਈ ਆਪਣੀ ਇਸ ਤੋਂ ਬੰਦ ਕਰ ਸਕਦੇ ਹਾਂ।
ਬਿਲਕੁਲ, ਮਤਲਬ ਜੇ ਆਪਾਂ ਇਹਨਾਂ ਨੂੰ ਕੱਲੇ ਕੱਲੇ ਲਾਉਣ ਲੱਗ ਜਾਈਏ ਤਾਂ 7-8 ਹਜ਼ਾਰ ਰੁਪਏ ਦਾ ਖਰਚਾ ਮਾਮੂਲੀ ਗੱਲ ਹੈ, ਹਨਾ?
ਜੇ ਬਈ ਆਪਾਂ ਇਕੱਲੇ ਇਕੱਲੇ ਆਪਾਂ ਆਨਲਾਈਨ ਮੰਗਾਇਆ, ਬਾਕੀ ਕੋਈ ਦੇਸੀ ਨਹੀਂਗਾ, ਤੁਸੀਂ ਕੰਪਨੀ ਦੇਖ ਲਓ, ਕੰਪਨੀ ਦਾ ਗਾ ਇਹ, ਉੱਪਰ ਲਿਖੀ ਤੁਹਾਨੂੰ ਦਿਖਦੀ ਹੋਣੀ ਹੈਗੀ।
ਬਿਲਕੁਲ। ਹਾਂਜੀ ਹਾਂਜੀ। ਬਿਲਕੁਲ।
ਤੇ ਇਸ ਤਰ੍ਹਾਂ ਵੀ ਜੇ ਆਪਾਂ ਅਲੱਗ-ਅਲੱਗ ਲਾਵਾਂਗੇ ਬਾਈ, ਆਪਾਂ ਨੂੰ ਅਲੱਗ-ਅਲੱਗ ਰੇਟ ਵੀ ਮਹਿੰਗਾ ਪਊ, ਹਨਾ।
ਬਿਲਕੁਲ ਜੀ।
ਬਾਕੀ ਹੋ ਸਕਦਾ ਉਹਦੇ ਨਾਲ ਮੈਚ ਨਾ ਕਰੇ, ਲਾਉਣ ਵੇਲੇ ਆਪਾਂ ਨੂੰ ਦਿੱਕਤ ਆ ਜੇ। ਆਹ ਦੇਖੋ, ਕੰਪਨੀ ਨੇ ਜਮਾਂ ਕੰਬਾਈਨਡ ਕਰਕੇ ਦਿੱਤਾ ਆਪਾਂ ਨੂੰ।
ਹੂੰ ਹੂੰ ਹੂੰ। ਨਾਲੇ ਇੱਕ ਚੀਜ਼ ਹੋਰ ਵੀ ਆ ਬਾਈ, ਤਾਰਾਂ ਕਦੇ ਉਹਦੇ ਚੋਂ ਕੱਢ ਲਈਆਂ, ਫਿਰ ਦੂਜੇ ਚ ਸਪਲਾਈ ਦੇਤੀ, ਉਹਦੇ ਨਾਲ ਬਹੁਤ ਜੱਬ ਆ, ਇਹਦੇ ਇੱਕ ਥਾਂ ਹੀ ਸਰ ਗਿਆ।
ਮੈਂ ਤੁਹਾਨੂੰ ਉਹੀ ਦੱਸਦਾ ਬਾਈ, ਗ੍ਰਿਡ ਜਿਹਾ ਨਹੀਂ ਬਣਦਾ। ਆਹ ਦੇਖੋ, ਇੱਥੋਂ ਜਿਹੜੇ ਉੱਪਰ ਪੋਲ ਦਿੱਤੇ, ਇੱਥੋਂ ਦੀ ਆਪਾਂ ਇਹਨੂੰ ਸਪਲਾਈ ਦੇ ਦੇਣੀ ਆ ਇਨਪੁੱਟ, ਨੀਚੇ ਦੀ ਆਪਾਂ ਕੱਢ ਲੈਣੀ ਆ, ਠੀਕ।
ਠੀਕ ਹੈ ਜੀ। ਬਿਲਕੁਲ।
ਜਿਹੜਾ ਆਹ ਪੋਰਟ ਤੀਸਰਾ ਰਹਿ ਗਿਆ, ਇੱਥੇ ਆਪਣੇ ਜੇ ਅਰਥ ਕਰਿਆ ਹੋਇਆ ਤਾਂ ਤੁਸੀਂ ਅਰਥ ਵਾਲੀ ਤਾਰ ਹੈ ਜਿਹੜੀ ਉਹ ਲਾ ਸਕਦੇ ਹੋ।
ਅਰਥ ਵਾਲੀ ਤਾਰ ਲੱਗੇ। ਠੀਕ ਹੈ ਜੀ।
ਕਿੱਥੇ ਵੀ ਕਿਤੇ ਮੰਨ ਕੇ ਚੱਲੋ ਤੁਹਾਡਾ ਘਰ ਦੇ ਵਿੱਚ ਤਾਰ ਕੋਈ ਸ਼ਾਰਟ ਹੋ ਗਈ, ਫੇਸ ਵਾਲੀ ਨੰਗੀ ਆ, ਬਾਡੀ ਨਾਲ ਟੱਚ ਕਰ ਗਈ, ਇਹਨੇ ਬਾਈ ਤੁਹਾਡਾ ਅਰਥ ਕੀਤਾ ਹੋਇਆ ਤਾਂ ਨਾਲ ਦੀ ਨਾਲ ਜਿਹੜੀ ਲਾਈਟ ਆ ਤੁਹਾਡੀ ਟ੍ਰਿਪ ਕਰ ਦੇਣੀ ਆ।
ਹੂੰ ਹੂੰ। ਬਿਲਕੁਲ ਠੀਕ।
ਜਿੰਨਾ ਚਿਰ ਤੁਸੀਂ ਫਾਲਟ ਨਹੀਂ ਕੱਢਦੇ, ਆਪਣੀ ਜਿਹੜੀ ਲਾਈਟ ਆ ਬਾਈ ਔਨ ਨਹੀਂ ਹੁੰਦੀ।
ਬਿਲਕੁਲ ਜੀ।
ਇਸ ਤਰ੍ਹਾਂ ਬਾਈ ਆਪਾਂ ਇਹ ਸਿਸਟਮ ਆ ਜਿਹੜਾ ਇੱਥੇ ਲਾ ਰਹੇ ਹਾਂ।
ਬਿਲਕੁਲ।
ਤੇ ਬਾਕੀ ਤੁਹਾਨੂੰ ਜੇ ਹੋਰ ਕੋਈ ਤੁਸੀਂ ਜਾਣਕਾਰੀ ਲੈਣੀ, ਸਾਨੂੰ ਤੁਸੀਂ ਕਮੈਂਟ ਕਰ ਸਕਦੇ ਹੋ, ਪੁੱਛ ਸਕਦੇ ਹੋ ਵੀ ਇਹਦੇ ਬਾਰੇ ਵੀ ਕੀ ਸਿਸਟਮ ਆ, ਕਿਵੇਂ ਲਾਉਣ ਬਾਰੇ ਜੇ ਨਹੀਂ ਪਤਾ ਲੱਗਦਾ ਕਿਸੇ ਬਾਈ ਨੂੰ।
ਤੇ ਹਾਂਜੀ ਹਾਂਜੀ। ਤੇ ਇੱਕ ਬਾਈ ਤੁਸੀਂ ਆਹ ਕੋਠੀ ਦੇ ਵਿੱਚ ਕੰਮ ਕਰਤਾ ਕੰਪਲੀਟ, ਤੇ ਕਈ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਵੀ ਸਾਨੂੰ ਕੋਠੀ ਦੀ ਪੂਰੀ ਵੀਡੀਓ ਦਿਖਾਓ।
ਹਾਂਜੀ ਹਾਂਜੀ ਬਾਈ, ਆਪਾਂ ਜਿਹੜੀ ਆਪਣਾ ਨੈਕਸਟ ਆਪਾਂ ਪਾ ਰਹੇ ਹਾਂ ਇਹਦੀ ਵੀਡੀਓ ਇੱਕ ਦੋ ਦਿਨਾਂ 'ਚ ਹੀ ਸਾਰੀ ਬਸ ਕੰਪਲੀਟ ਕਰਕੇ, ਲਗਭਗ ਆਪਣਾ ਕੰਮ ਹੋਈ ਪਿਆ।
ਬਿਲਕੁਲ।
ਆਪਾਂ ਵੀਡੀਓ ਡੋਰ ਕੋਣ ਵਗੈਰਾ ਵੀ ਲਾਈ ਇੱਥੇ, ਕੈਮਰਿਆਂ ਦਾ ਕੰਮ ਵੀ ਕੀਤਾ, ਆਪਣਾ A to Z ਹੀ ਕੰਮ ਕੀਤਾ, ਪੱਖੇ ਵਗੈਰਾ ਲੱਗ ਗਏ, ਇਕੱਲਾ ਕਲਰ ਹੀ ਰਹਿ ਗਿਆ ਬਸ ਇੱਥੇ ਹੋਣ ਵਾਲਾ।
ਠੀਕ। ਹਾਂਜੀ ਹਾਂਜੀ। ਬਿਲਕੁਲ। ਠੀਕ ਹੈ ਜੀ।
ਪਰ ਆਪਾਂ ਕਲਰ ਤੋਂ ਪਹਿਲਾਂ ਆਪਣਾ ਕੰਮ ਜਦੋਂ ਨਿਬੜ ਗਿਆ ਬਾਈ, ਕੱਲ੍ਹ ਪਰਸੋਂ ਤੱਕ ਜਿਹੜੀ ਇਹਦੀ ਫੁੱਲ ਵੀਡੀਓ ਆ ਸਾਰੀ ਆਪਾਂ ਇਹਦੀ ਆਪਣੇ ਪੇਜ ਤੇ ਪਾਵਾਂਗੇ।
ਠੀਕ ਹੈ। ਤੇ ਪੂਰੀ ਵੀਡੀਓ ਦੇਖਣ ਦੇ ਲਈ ਆਪਣਾ ਤੁਸੀਂ ਜਿਹੜੀ ਆਉਣ ਵਾਲੀ ਵੀਡੀਓ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੀਆਂ ਬਹੁਤ ਕੋਠੀਆਂ ਦੀਆਂ ਵੀਡੀਓ ਆਉਣਗੀਆਂ।
ਬਾਕੀ ਬਾਈ ਆਪਣਾ ਕੀ ਕੰਮ ਆ ਨਾ, ਆਪਾਂ ਨਵੇਂ ਤੋਂ ਨਵੇਂ ਜਿਹੜੇ ਸਿਸਟਮ ਆ ਉਹ ਕਰਦੇ ਰਹਿੰਦੇ ਆ ਵੀ ਆਪਾਂ ਪ੍ਰੈਕਟੀਕਲ ਵੀ ਦੇਖੋ ਆਪਾਂ ਸਿੱਖਣ ਨੂੰ ਕੁਛ ਨਾ ਕੁਛ ਮਿਲਦਾ ਹਨਾ।
ਬਿਲਕੁਲ। ਹਾਂਜੀ। ਬਿਲਕੁਲ।
ਜੇ ਆਪਾਂ ਹੁਣ ਕਹੀਏ ਵੀ ਆਪਾਂ ਹੀ ਵੱਡੇ ਮਿਸਤਰੀ, ਆਪਾਂ ਹੀ ਆਹ ਲਾਇਆ, ਹੋ ਸਕਦਾ ਬਹੁਤ ਵੀਰਾਂ ਨੇ ਲਾਤਾ ਹੋਵੇ ਪਹਿਲਾਂ, ਬਹੁਤ ਵੀਰਾਂ ਨੂੰ ਪਤਾ ਹੋਵੇ, ਪਰ ਆਪਾਂ ਜਿੰਨਾ ਕੁ ਆਪਾਂ ਨੂੰ ਜਾਣਕਾਰੀ ਹੁੰਦੀ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਚਲੋ ਕਿਸੇ ਵੀਰ ਦਾ ਫਾਇਦਾ ਹੋ ਸਕੇ।
ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ। ਬਿਲਕੁਲ। ਹਾਂਜੀ ਹਾਂਜੀ।
ਕੋਈ ਜ਼ਰੂਰੀ ਨਹੀਂ ਵੀ ਸਿੱਖਣ ਨੂੰ ਕੁਛ ਮਿਲਦਾ, ਤੁਸੀਂ ਜੇ ਸਾਨੂੰ ਕਮੈਂਟ ਕਰੋ, ਹੋ ਸਕਦਾ ਤੁਹਾਡੇ ਕਮੈਂਟਾਂ ਤੋਂ ਸਾਨੂੰ ਕੋਈ ਨਵੀਂ ਜਾਣਕਾਰੀ ਮਿਲ ਜੇ।
ਹਾਂ, ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਆਪਾਂ ਜਿਹੜੇ ਨਵੇਂ ਐਕਸਪੈਰੀਮੈਂਟ ਕਰਦੇ ਹਾਂ, ਉਹਦੇ ਨਾਲ ਗਾਹਕ ਦਾ ਫਾਇਦਾ ਹੋ ਜਾਵੇ, ਹਨਾ।
ਹਾਂ ਬਈ, ਅਗਲੇ ਦਾ ਤੁਹਾਡਾ ਫਾਇਦਾ ਹੋ ਜੇ, ਮੇਨ ਕੰਮ ਇਹ ਹੈ।
ਇਹ ਨਹੀਂ ਗਾ ਵੀ ਜਿਹੜੀਆਂ ਚੀਜ਼ਾਂ ਆਈ ਜਾਂਦੀਆਂ ਮਹਿੰਗੀਆਂ ਸਸਤੀਆਂ ਵੀ ਉਹੀ ਥੱਪੀ ਜਾਓ। ਅਸੀਂ ਨਵੀਆਂ ਚੀਜ਼ਾਂ ਤੇ ਵੀ ਐਕਸਪੈਰੀਮੈਂਟ ਕਰਦੇ ਹਾਂ। ਕਈ ਵਾਰ ਨਵੀਆਂ ਜਿਹੜੀਆਂ ਅੱਜ ਮਾਰਕੀਟ ਦੇ ਵਿੱਚ ਆ ਰਹੀਆਂ, ਉਹ ਚੀਜ਼ਾਂ ਪਿਛਲੀਆਂ ਨਾਲੋਂ ਜ਼ਿਆਦਾ ਵਧੀਆ ਹੋ ਸਕਦੀਆਂ।
ਹਾਂ, ਹੋ ਸਕਦੀ ਹੈ ਬਾਈ, ਉਹੀ ਗੱਲ ਹੈ ਨਾ ਵੀ ਹੁਣ ਜੇ ਆਪਾਂ ਇੱਕ ਚੀਜ਼ ਹੀ ਲਾਈ ਜਾਵਾਂਗੇ, ਜਿਵੇਂ ਪਹਿਲਾਂ ਬਾਈ ਆਪਾਂ ਤੁਹਾਨੂੰ ਦੱਸ ਕੇ ਹਟੇ, ਅਰਥ ਲੀਕੇਜ ਆ ਗਿਆ, ਫਿਰ RCCB ਆ ਗਿਆ, ਫਿਰ RCBO ਆ ਗਿਆ ਸੀ ਇਕੱਲਾ, ਹੁਣ ਬਾਈ ਨਾਲ ਆ ਕੰਬਾਈਨਡ ਆ ਗਿਆ ਸਿਸਟਮ।
ਬਿਲਕੁਲ। ਤਾਂ ਕਰਕੇ ਹਾਂਜੀ। ਹਾਂਜੀ ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ। ਤੇ ਇੱਕ ਮੈਂ ਬਾਈ ਵਾਸਤੇ ਦੱਸਦਾ ਕਿ ਬਾਈ ਨੇ ਇਹ ਹੈ ਵੀ ਕੰਮ ਜਾਂ ਨਿਮੇੜਨ ਦੀ ਕੋਸ਼ਿਸ਼ ਨਹੀਂ ਕਰਨੀ ਵੀ ਹਾਂ ਚਲੋ ਠੀਕ ਆ, ਆਹ ਚੀਜ਼ ਆਉਂਦੀ ਹੈ ਤਾਂ ਲਾ ਕੇ ਨਿਮੇੜੋ ਪਰਾਂ, ਫਾਹਾ ਵੱਢ ਦੋ, ਹਨਾ, ਉਹ ਕੰਮ ਨਹੀਂ ਹੈਗਾ ਗਾ। ਤੇ ਬਾਈ ਨੇ ਆਪਦੇ ਐਕਸਪੈਰੀਮੈਂਟ ਵੀ ਕਰਨੇ ਹੁੰਦੇ ਆ ਤੇ ਇਹ ਆ ਵੀ ਗਾਹਕ ਨੂੰ ਵੀ ਜਿੰਨਾ ਫਾਇਦਾ ਹੋ ਸਕਦਾ ਓਨਾ ਬਾਈ ਨੇ ਕਰਕੇ ਦੇਣਾ ਗਾ। ਇਸ ਲਈ ਜਿਹੜੇ ਬਾਈ ਨੇੜੇ ਤੇੜੇ ਦੇ ਬਠਿੰਡੇ ਜ਼ਿਲ੍ਹੇ ਦੇ ਜੁੜੇ ਆ, ਉਹ ਬਾਈ ਨਾਲ ਸੰਪਰਕ ਕਰਕੇ ਆਪਦੇ ਘਰ ਦਾ ਕੰਮ ਕਰਵਾ ਸਕਦੇ ਆ। ਤੇ ਹੁਣ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਆਹ ਕੋਠੀ ਦੀ ਪੂਰੀ ਵੀਡੀਓ ਪਾਵਾਂਗੇ।
ਹਾਂ, ਇਹਦੀ ਆਪਾਂ ਫੁੱਲ ਵੀਡੀਓ ਪਾਵਾਂਗੇ ਬਾਈ।
ਤੇ ਇੱਥੇ ਹੀ ਬਾਈ ਨੇ ਕੈਮਰੇ ਵੀ ਇੰਸਟਾਲ ਕੀਤੇ ਆ ਤੇ ਕੈਮਰਿਆਂ ਦੀ ਕੋਈ ਵੀ ਤਾਰ ਜੇ ਤੁਸੀਂ ਦਿਖਾਤੀ ਤਾਂ ਬਾਈ ਕਹਿੰਦਾ ਕੈਮਰੇ ਫ੍ਰੀ ਲਾ ਦੂੰਗਾ ਮੈਂ। ਤੇ ਇਹ ਵੀ ਫੁੱਲ ਵੀਡੀਓ ਆਪਾਂ ਤੁਹਾਨੂੰ।
ਹਾਂ, ਕੈਮਰੇ ਵਾਲੇ ਵੀ ਪਾਵਾਂਗੇ ਬਾਈ, ਆਪਾਂ ਸਾਰੀਆਂ ਹੀ ਪਾਵਾਂਗੇ, ਕਿਉਂਕਿ ਬਾਈ ਵਿੱਚ ਫਿਰ ਕਮੈਂਟ ਕਰੀ ਜਾਂਦੇ ਰਹਿੰਦੇ ਨਾ।
ਠੀਕ ਹੈ ਬਾਈ। ਹਾਂਜੀ,
ਆਪਣਾ ਕੰਮ ਉਹੀ ਆ ਵੀ ਆਪਾਂ ਗੱਲਾਂ ਨਾਲ ਕੜਾਹ ਨਹੀਂ ਕਰਦੇ।
ਠੀਕ ਹੈ, ਦਿਖਾਵਾਂਗੇ ਮਤਲਬ।
ਹਾਂ, ਆਪਾਂ ਜਿਹੜਾ ਕੁਝ ਕਹਿੰਦੇ ਆ ਉਹ ਕਰਕੇ ਦਿਖਾਉਣੇ ਆ, ਇਹ ਨਹੀਂ ਹੈਗਾ ਵੀ ਲਾਈਟ ਚਲਾਤੀ ਤਾਂ ਕੰਮ ਨਿਬੜ ਗਿਆ, ਵੀ ਤਾਰਾਂ ਲਾਤੀਆਂ ਦੋ ਬਸ।
ਹਾਂ, ਤੇ ਦੂਜੀ ਗੱਲ ਬਾਈ ਦੀ ਇੱਕ ਮੈਂ ਹੋਰ ਖਾਸੀਅਤ ਦੱਸਦਾ ਕਿ ਵੀ ਬਾਈ ਨਾ ਇਹ ਨਹੀਂ ਹੈਗਾ ਗਾ ਵੀ ਹਾਂ ਚਲੋ ਨਿਬੜਦਾ ਕੰਮ ਇੱਥੋਂ ਡੰਡਾ ਬੰਨ੍ਹ ਕੇ ਇੱਥੋਂ ਦੀ ਤਾਰ ਖਿੱਚਤੀ, ਉਹ ਕੰਮ ਨਹੀਂ ਹੈਗਾ। ਭਾਵੇਂ 100 ਫੁੱਟ ਝਰੀ ਮਾਰਨੀ ਪੈ ਜੇ ਬਾਅਦ ਦੇ ਵਿੱਚ ਨਿਬੜੇ ਹੋਏ ਕੰਮ ਦੇ ਵਿੱਚ ਵੀ, ਪਰ ਬਾਈ ਨੇ ਤਾਰ ਨਹੀਂ ਦਿਖਣ ਦੇਣੀ, ਇਹ ਬਾਈ ਦੀ ਖਾਸੀਅਤ ਹੈ।
ਸਾਨੂੰ ਐ ਹੁੰਦਾ ਬਾਈ ਪੇਂਟ ਨਾ ਕੀਤਾ ਹੋਵੇ ਪਹਿਲਾਂ, ਜਿਵੇਂ ਹੁਣ ਬਾਈ ਤੁਸੀਂ ਦਿਖਾ ਦਿਓ, ਪਹਿਲਾਂ ਦੇਖੋ ਫਰੰਟ ਆ ਕੋਠੀ ਦਾ ਇੱਧਰ, ਉਹ ਉੱਥੇ ਆਪਣੀ ਡੱਬੀ ਤੁਹਾਨੂੰ ਦੀਂਹਦੀ ਹੋਣੀ ਆ।
ਹਾਂਜੀ ਹਾਂਜੀ ਬਾਈ,
ਬਾਈ ਕਹਿੰਦਾ ਵੀ ਮੀਟਰ ਆਪਾਂ ਇੱਥੇ ਲਾਉਣਾ, ਆਪਣਾ ਉੱਥੇ ਪੁਆਇੰਟ ਛੱਡਿਆ ਹੋਇਆ ਸੀ।
ਬਿਲਕੁਲ। ਹਾਂਜੀ ਹਾਂਜੀ।
ਪਰ ਇਹ ਬਾਈ ਦਾ ਤੁਸੀਂ ਨੈਕਸਟ ਵੀਡੀਓ ਦੇ ਵਿੱਚ ਦੇਖੋਗੇ ਜਦੋਂ ਬਣਾਈ, ਪਿੱਛੇ ਵੀ ਮਕਾਨ ਆ ਪੁਰਾਣਾ, ਮੀਟਰ ਦੀ ਜਿਹੜੀ ਸਪਲਾਈ ਹੈ ਪਿੱਛੇ ਦੀ ਆ ਰਹੀ ਹੈ।
ਹੂੰ ਹੂੰ। ਹਾਂਜੀ ਹਾਂਜੀ। ਹਾਂ
ਤੇ ਬਾਈ ਕਹਿੰਦਾ ਵੀ ਆਪਾਂ ਮੀਟਰ ਪਿੱਛੇ ਹੀ ਰੱਖਣਾ, ਪਰ ਆਪਾਂ ਬਾਈ ਪਿੱਛੇ ਤਾਰ ਮਾਰ ਕੇ ਪਿੱਛੇ ਸਿਸਟਮ ਰੱਖਤਾ ਆਪਾਂ ਸਾਰਾ।
ਹਾਂ, ਬਾਕੀ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਰਾ ਦਿਖਾਵਾਂਗੇ ਤੁਹਾਨੂੰ। ਹਾਂ, ਤੇ ਹੁਣ ਵਾਲੀ ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਜਿਨ੍ਹਾਂ ਭਰਾਵਾਂ ਨੇ ਸਾਡੇ ਪੇਜ ਨੂੰ ਤੇ ਜਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰ।